ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੁਆਰਾ ਅੱਜ ਆਪਣਾ ਜੱਥਾ ਸ਼ੰਭੂ ਬਾਰਡਰਾਂ ਲਈ ਰਵਾਨਾ ਕੀਤਾ ਜਾ ਰਿਹਾ। ਅੰਮ੍ਰਿਤਸਰ ਸਟੇਸ਼ਨ ਤੇ ਅਸੀਂ ਖੜੇ ਹਾਂ। ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤੇ ਕੀਰਤੀ ਕਿਸਾਨ ਯੂਨੀਅਨ ਦੁਆਰਾ ਆਪਣਾ ਜੱਥਾ ਸਟੇਸ਼ਨ ਦੇ ਸਟੇਸ਼ਨ ਤੋਂ ਜਿਹੜਾ ਮਹਾ ਪੰਚਾਇਤ ਦੇ ਲਈ ਰਵਾਨਾ ਕੀਤਾ ਗਿਆ ਸੀ। ਸੋ ਰੇਲਵੇ ਸਟੇਸ਼ਨ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਦਾ ਜੱਥਾ ਰੇਲਵੇ ਸਟੇਸ਼ਨ ਤੇ ਪੁੱਜਿਆ ਹੈ, ਜਿਹੜਾ ਟ੍ਰੇਨਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਤੇ ਥੋੜੀ ਦੇਰ ਦੇ ਵਿੱਚ ਹੀ ਟ੍ਰੇਨਾਂ ਦੁਆਰਾ ਜਿਹੜਾ ਸ਼ੰਭੂ ਬਾਰਡਰ ਲਈ ਰਵਾਨਾ ਰਵਾਨਾ ਹੋਣਗੇ, ਕਿਉਂਕਿ ਕੇਂਦਰ ਸਰਕਾਰ ਦੁਆਰਾ ਜਿਹੜੇ ਟਰੈਕਟਰਾਂ ਤੇ ਪਾਬੰਦੀ ਲਗਾਈ ਗਈ ਹੈ। ਸੋ ਕਿਸਾਨਾਂ ਕੋ ਬੱਸਾਂ ਤੇ ਜਿਹੜਾ ਸਟੇਸ਼ਨ ਰੇਲਵੇ ਦਾ ਤੋਂ ਇਲਾਵਾ ਕੋਈ ਹੋਰ ਕਿਸਾਨਾਂ ਦੇ ਕੋਲ ਰਸਤਾ ਨਹੀਂ ਹੈ। ਸੋ ਕਿਸਾਨ ਨੇਤਾ ਸਾਡੇ ਨਾਲ ਮੌਜੂਦ ਹੈ, ਅਸੀਂ ਕਿਸਾਨ ਨੇਤਾ ਨਾਲ ਗੱਲ ਕਰਾਂਗੇ ਕਿ ਭਾਜੀ, ਅੱਜ ਕਿਸਾਨਾਂ ਦਾ ਜੱਥਾ ਜਿਹੜਾ ਟ੍ਰੇਨ ਦੇ ਜ਼ਰੀਏ ਰਵਾਨਾ ਹੋ ਰਿਹਾ, ਕੀ ਕਹਿਣਾ ਚਾਹੋਗੇ? ਕਿੰਨੇ ਲੋਕ ਹੈ ਇਸ ਜੱਥੇ ਦੇ ਵਿੱਚ? ਕਿਉਂਕਿ ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤੇ ਦਸ ਤਰੀਕ, ਵੀਹ ਤਰੀਕ ਤੇ ਤੀਹ ਤਰੀਕ ਨੂੰ ਜਿਹੜਾ ਕਿਸਾਨ ਨੇਤਾ ਦੁਆਰਾ ਕਿਹਾ ਗਿਆ ਸੀ ਕਿ ਮਹੀਨੇ ਵਿੱਚ ਤਿੰਨ ਵਾਰੀ ਜੱਥਾ ਜਿਹੜਾ ਸ਼ੰਭੂ ਬਾਰਡਰ ਲਈ ਰਵਾਨਾ ਹੋਏਗਾ।
ਦੇਖੋ ਜੀ, ਇਹ ਸਾਡਾ ਜਿਹੜਾ ਇਸ ਵੇਲੇ ਅੱਜ ਅੰਦੋਲਨ ਸੈਂਤੀਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ, ਜਿਹੜਾ ਸ਼ੰਭੂ ਬਾਰਡਰ ਤੇ ਚੱਲ ਰਿਹਾ, ਤੇ ਇਹਦੇ ਵਿੱਚ ਅੱਜ ਸਾਡਾ ਜਿਹੜਾ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਉੱਤੋਂ ਦੂਸਰਾ ਜਥਾ ਜਿਹੜਾ ਰਵਾਨਾ ਹੋ ਰਿਹਾ। ਇਹ ਅਸੀਂ ਪਹਿਲਾਂ ਹੀ ਸਾਨੂੰ ਇਸ ਗੱਲ ਦਾ ਪਤਾ ਸੀਗਾ ਕਿ ਸਾਡਾ ਜਿਹੜਾ ਅੰਦੋਲਨ ਆ ਇਹ ਲੰਬਾ ਚੱਲਣਾ, ਤੇ ਅਸੀਂ ਜਿਹੜੀ ਆ ਇਹਦੀ ਸਟ੍ਰੈਟਜੀ ਬਣਾ ਚੁੱਕੇ ਸੀਗੇ ਕਿ ਆਪਣੇ ਜਿੰਨਾ ਵੀ ਸਾਡਾ ਕਿਸਾਨਾਂ ਮਜ਼ਦੂਰਾਂ ਦਾ ਕੈਡਰ ਆ, ਇਹਨੂੰ ਇਸ ਤਰੀਕੇ ਨਾਲ ਹੀ ਅੰਦੋਲਨ ਦੇ ਵਿੱਚ ਲੈ ਕੇ ਜਾਵਾਂਗੇ ਕਿ ਟ੍ਰੇਨ ਜਾਂਦੀ ਆ ਤੇ ਟ੍ਰੇਨ ਦੇ ਜ਼ਰੀਏ ਅਸੀਂ ਆਪਣੇ ਜਿਹੜੇ ਉਧਰ ਜਾਂਦੇ ਆ ਦਸ ਦਿਨ ਬਾਅਦ ਉਹਨਾਂ ਨੂੰ ਇੱਧਰ ਲੈ ਕੇ ਆਵਾਂਗੇ ਤੇ ਇੱਧਰ ਇੱਧਰਲੇ ਜਿਹੜੇ ਆ ਉਧਰ ਲੈ ਕੇ ਜਾਵਾਂਗੇ। ਘਰ ਦਾ ਕੰਮਕਾਜ ਵੀ ਜਿਹੜਾ ਨਾਲ ਦੀ ਨਾਲ ਚੱਲਦਾ ਰਹੇ ਤੇ ਅੰਦੋਲਨ ਵੀ ਜਿਹੜਾ ਵਾ ਨਾਲ ਦੀ ਨਾਲ ਚੱਲਦਾ ਰਹੇ।
ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤੇ ਜਿਹੜਾ ਸਰਵਨ ਸਿੰਘ ਪੰਧੇਰ ਦੁਆਰਾ ਕਿਹਾ ਗਿਆ ਕਿ ਸ਼ੁਭਕਰਨ ਦੀ ਜਿਹੜੀ ਕਲਸ਼ ਯਾਤਰਾ ਹੈ ਉਹ ਪੂਰੇ ਦੇਸ਼ ਦੇ ਵਿੱਚ ਕੱਢੀ ਜਾਏਗੀ, ਨਾਲ ਮਹਾਪੰਚਾਇਤਾਂ ਕੀਤੀਆਂ ਜਾਣਗੀਆਂ, ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾਏਗਾ।
ਬਿਲਕੁਲ ਜੀ, ਜਿਹੜੀ ਆ ਸ਼ੁਭਕਰਨ ਜੀ ਦੀ ਕਲਸ਼ ਯਾਤਰਾ ਵਾ ਉਹ ਪੂਰੇ ਦੇਸ਼ ਦੇ ਵਿੱਚ ਜਾ ਰਹੀ ਆ ਤੇ ਅੱਜ ਉਹਨਾਂ ਉਸ ਨੂੰ ਪੰਜਵਾਂ ਦਿਨ ਹੋ ਗਿਆ। ਦੇਸ਼ ਦਾ ਕਿਸਾਨ ਮਜ਼ਦੂਰ ਸ਼ਹੀਦ ਦੀ ਜਿਹੜੀ ਕਲਸ਼ ਯਾਤਰਾ ਕਰਵਾਈ ਜਾ ਰਹੀ ਆ, ਉਹ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਔਰਤਾਂ ਸਮੇਤ ਬੱਚਿਆਂ ਸਮੇਤ ਜਿਹੜੇ ਆ ਉਹ ਸੜਕਾਂ ਦੇ ਉੱਤੇ ਆ ਕੇ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੱਡੀਆਂ ਮਹਾਪੰਚਾਇਤਾਂ ਜਿਹੜੀਆਂ ਉਹ ਵੀ ਤੁਹਾਨੂੰ ਵੇਖਣ ਨੂੰ ਮਿਲਣਗੀਆਂ।
ਕਿੰਨੀ ਦੇਰ ਜਿਹੜਾ ਚੱਲਦਾ ਪਿਆ, ਜਿਹੜਾ ਲਗਾਤਾਰ ਸਰਕਾਰ ਦੇ ਖਿਲਾਫ ਧਰਨਾ ਚੱਲਦਾ ਪਿਆ, ਕੀ ਲੱਗਦਾ ਕਿ ਕੋਈ ਨਿਸ਼ਕਰਸ਼ ਨਿਕਲੇਗਾ, ਖਤਮ ਹੋਣ ਦੇ ਚਾਂਸ ਹੈਗੇ?
ਦੇਖੋ, ਇਹ ਸਰਕਾਰ ਦੀ ਵੈਸੇ ਤੇ ਇਸ ਵੇਲੇ ਕੋਈ ਸਰਕਾਰ ਜਿਹੜੀ ਆ ਨਹੀਂ ਮੌਜੂਦ ਹੈ, ਸਾਰੀਆਂ ਸੱਤਾ ਜਿਹੜੀਆਂ ਉਹ ਗਵਾ ਚੁੱਕੀਆਂ ਆ। ਇਸ ਵੇਲੇ ਚੋਣ ਜਾਬਤਾ ਲੱਗਿਆ ਪਿਆ ਵਾ। ਨਵੀਂ ਸਰਕਾਰ ਜਿਹੜੀ ਵੀ ਆਉਂਦੀ ਆ ਉਹ ਇਸ ਅੰਦੋਲਨ ਨੂੰ ਵੇਖ ਕੇ, ਦੇਸ਼ ਦੇ ਕਿਸਾਨ ਮਜ਼ਦੂਰ ਦਾ ਗੁੱਸਾ ਦੇਖ ਕੇ ਕਿਵੇਂ ਦੇ ਫੈਸਲੇ ਕਰਦੀ ਆ, ਕਿ ਸਾਡੇ ਮੰਗਾਂ ਮਸਲੇ ਹੱਲ ਕਰਦੀ ਆ, ਨਹੀਂ ਹੱਲ ਕਰਦੀ, ਤੇ ਅਸੀਂ ਜਿਹੜਾ ਵਾ ਇਹ ਇਹ ਜਿਹੜਾ ਅੰਦੋਲਨ ਆ ਦੋ ਹਜ਼ਾਰ ਉਨੱਤੀ ਤੱਕ ਵੀ ਇਸੇ ਤਰੀਕੇ ਨਾਲ ਜਾਰੀ ਰੱਖਾਂਗੇ।
ਕੀ ਲੱਗਦਾ ਪਹਿਲੀ ਵਾਰੀ ਇਹੋ ਜਿਹਾ ਮੌਕਾ ਆਏਗਾ ਕਿ ਇੱਕ ਤਰਫ ਜਿਹੜਾ ਇਲੈਕਸ਼ਨਸ ਹੈ, ਇੱਕ ਤਰਫ ਲੋਕ ਪ੍ਰਧਾਨ ਮੰਤਰੀ ਦਾ ਚੋਣ ਕਰਨਗੇ ਤੇ ਦੂਜੇ ਬੰਨੇ ਕਿਸਾਨਾਂ ਦਾ ਧਰਨਾ ਲਗਾਤਾਰ ਜਿਹੜਾ ਚੱਲਦਾ ਪਿਆ?
ਦੇਖੋ ਜੀ, ਧਰਨਾ ਸਾਡਾ ਜਿਹੜਾ ਜਾਰੀ ਆ, ਇਹਦੇ ਵਿੱਚ ਜਿਵੇਂ ਭਾਰਤ ਸਰਕਾਰ ਨੇ ਭਾਰਤ ਸਰਕਾਰ ਦਾ ਚਿਹਰਾ ਲੋਕਾਂ ਦੇ ਸਾਹਮਣੇ ਆਇਆ। ਸਾਡੇ ਦੇਸ਼ ਦੇ ਨੌਜਵਾਨ ਨੇ ਮੰਗਾਂ ਲੈ ਕੇ ਗਏ ਸੀਗੇ ਤੇ ਉਹਨਾਂ ਨੇ ਭਾਰਤ ਸਰਕਾਰ ਨੇ ਗੋਲੀ ਮਾਰ ਕੇ ਸ਼ੁਭਕਰਨ ਜੀ ਨੂੰ ਸ਼ਹੀਦ ਕੀਤਾ ਤੇ ਉਹਨਾਂ ਦਾ ਜਿਹੜਾ ਵਿਰੋਧ ਆ ਦੇਸ਼ ਦੇ ਵਿੱਚ ਵੱਡੇ ਪੱਧਰ ਤੇ ਹੋਊਗਾ। ਜਥੇਬੰਦੀਆਂ ਨੇ ਐਲਾਨ ਜਿਹੜਾ ਕਰ ਦਿੱਤਾ ਕਿ ਸ਼ੁਭਕਰਨ ਜੀ ਨੂੰ ਜਿਹੜੀ ਆ ਗੋਲੀ ਮਾਰੀ ਆ, ਕਿਉਂ ਮਾਰੀ ਆ? ਜੇ ਉਹਨਾਂ ਨੂੰ ਉਹ ਗੋਲੀ ਲੱਗ ਕੇ ਸ਼ਹੀਦ ਹੋਏ ਆ ਤੇ ਕੀ ਉਹਨਾਂ ਦੀ ਜਿਹੜੀ ਆ ਐਫ ਆਈ ਆਰ ਦਰਜ ਹੋਈ ਆ, ਉਹਨਾਂ ਦੇ ਉਹ ਜਿਹੜੀ ਬਾਏ ਨੇਮ ਹੋਣੀ ਚਾਹੀਦੀ ਸੀ, ਕਿਉਂ ਬਾਏ ਨੇਮ ਨਹੀਂ ਹੋਈ? ਕੀ ਅੰਦੋਲਨ ਕਰਨਾ ਕੋਈ ਗੁਨਾਹ ਆ? ਇਸ ਵੇਲੇ ਦੇਸ਼ ਦਾ ਕਿਸਾਨ ਮੰਗ ਕੀ ਰਿਹਾ? ਔਰ ਦੇਸ਼ ਦਾ ਨਾ ਕਿਸਾਨ ਆਪਣੇ ਵਿਹਲੇ ਹੱਥਾਂ ਨੂੰ ਕੰਮ ਮੰਗਦਾ, ਤੇ ਕੀ ਭਾਰਤ ਸਰਕਾਰ ਇਹ ਕੰਮ ਨਹੀਂ ਦੇ ਸਕਦੀ? ਜਿਹੜੇ ਦਾਅਵੇ ਕਰਦੀ ਆ ਸਰਕਾਰ ਕਿ ਅਸੀਂ ਜਿਹੜੇ ਆ ਰੋਜ਼ਗਾਰ ਦੇ ਵਸੀਲੇ ਪੈਦਾ ਕਰ ਰਹੇ, ਉਹ ਕਿੱਥੇ ਵਸੀਲੇ ਪੈਦਾ ਕਰ ਰਹੀ? ਜੇ ਰੋਜ਼ਗਾਰ ਦੇ ਸਰਕਾਰ ਵਸੀਲੇ ਪੈਦਾ ਕਰਦੀ ਆ ਤੇ ਫਿਰ ਅੰਦੋਲਨ ਕਿਉਂ ਹੋ ਰਿਹਾ? ਦੇਸ਼ ਦਾ ਕਿਸਾਨ ਜਿਹਨੇ ਅੰਨ ਦਾ ਭੰਡਾਰ ਭਰ ਦਿੱਤਾ, ਉਹ ਦਸ ਹਜ਼ਾਰ ਰੁਪਈਆ ਪੈਨਸ਼ਨ ਲਾਉਣ ਵਾਸਤੇ ਮਹੀਨਿਆਂ ਬੰਦੀ ਸੜਕਾਂ ਤੇ ਬਹਿ ਕੇ ਅੰਦੋਲਨ ਕਰਦਾ, ਕਿ ਪੈਨਸ਼ਨ ਦਿੱਤੀ ਨਹੀਂ ਜਾ ਸਕਦੀ? ਇਹਦੇ ਨਾਲ ਸਾਡੇ ਦੇਸ਼ ਦੇ ਵਿੱਚ ਜਿੰਨੀਆਂ ਦਵਾਈਆਂ ਮਿਲਦੀਆਂ ਦੁਕਾਨਾਂ ਤੋਂ ਸਾਨੂੰ ਖੇਤੀਬਾੜੀ ਦੇ ਵਿੱਚ ਯੂਜ਼ ਕਰਨ ਵਾਸਤੇ, ਉਹ ਸਾਰੀਆਂ ਦਵਾਈਆਂ ਜਿਹੜੀਆਂ ਡੁਪਲੀਕੇਟ ਮਿਲਦੀਆਂ, ਕੀ ਇਹ ਸਰਕਾਰ ਤੇ ਸਵਾਲ ਨਹੀਂ ਉੱਠਦੇ? ਪੋਲੂਸ਼ਨ ਐਕਟ ਦੀ ਗੱਲ ਆ, ਪੋਲੂਸ਼ਨ ਐਕਟ ਜਿਹੜਾ ਕਿਸਾਨਾਂ ਦੇ ਸਿਰ ਤੇ ਮੜਿਆ, ਜਿਨ੍ਹਾਂ ਦਾ ਅੱਠ ਪਰਸੈਂਟ ਖੇਤੀ ਦਾ ਪੋਲੂਸ਼ਨ ਆ, ਉਹਨਾਂ ਦੇ ਸਿਰ ਤੇ ਉੱਤੇ ਪੋਲੂਸ਼ਨ ਐਕਟ ਮੜ ਕੇ ਇੰਨਾ ਵੱਡਾ ਦੋਸ਼ ਕਿਸਾਨਾਂ ਦੇ ਸਿਰ ਤੇ ਮੜਿਆ ਜਾਂਦਾ, ਤੇ ਜਿਹੜੀਆਂ ਇੰਡਸਟਰੀਆਂ ਇੰਡਸਟਰੀ ਜਾਂ ਆਵਾਜਾਈ ਦੇ ਸਾਧਨ ਆ, ਉਹਨਾਂ ਤੇ ਸਵਾਲ ਹੀ ਕੋਈ ਪੈਦਾ ਨਹੀਂ ਕੀਤਾ ਜਾਂਦਾ, ਜਦ ਕਿ ਰੈਵਨਿਊ ਆਵਾਜਾਈ ਦੇ ਸਾਧਨਾਂ ਤੋਂ ਇਕੱਠਾ ਹੁੰਦਾ। ਕਿੰਨਾ ਰੈਵਨਿਊ ਜਿਹੜਾ ਆਵਾਜਾਈ ਦੇ ਸਾਧਨਾਂ ਤੋਂ ਇਕੱਠਾ ਹੁੰਦਾ, ਕਦੀ ਕਿਸੇ ਸਰਕਾਰ ਨੇ ਉਸ ਚੀਜ਼ ਦਾ ਹਿਸਾਬ ਕਿਤਾਬ ਕਿਤੇ ਦੇਸ਼ ਦੇ ਲੋਕਾਂ ਨੂੰ ਦਿੱਤਾ ਕਿ ਇੰਨਾ ਅਸੀਂ ਜਿਹੜਾ ਵਾ ਮਤਲਬ ਪੋਲੂਸ਼ਨ ਐਕਟ ਤੋਂ ਜਿਹੜਾ ਮਤਲਬ ਕਿ ਰੈਵਨਿਊ ਇਕੱਠਾ ਕਰਦੇ ਆ, ਉਹਦੇ ਨਾਲ ਅਸੀਂ ਆਹ ਜਿਹੜੀ ਆ ਰਿਸਰਚ ਕੀਤੀ ਆ? ਕਦੀ ਕੋਈ ਇਸ ਗੱਲ ਦਾ ਹਿਸਾਬ ਕਿਤਾਬ ਹੀ ਸਰਕਾਰ ਨੇ ਕਿਸੇ ਨੂੰ ਨਹੀਂ ਦਿੱਤਾ।
ਸੋ ਲਗਾਤਾਰ ਕਿਸਾਨ ਸ਼ੰਭੂ ਬਾਰਡਰ ਲਈ ਰਵਾਨਾ ਹੋ ਰਹੇ। ਸੋ ਮਹਿਲਾਵਾਂ ਵੀ ਨਾਲ ਹੈ, ਮਹਿਲਾਵਾਂ ਨਾਲ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਪਿਛਲੀ ਵਾਰੀ ਜਦੋਂ ਕੀਰਤੀ ਕਿਸਾਨ ਯੂਨੀਅਨ ਦਾ ਜੱਥਾ ਜਿਹੜਾ ਦਿੱਲੀ ਲਈ ਰਵਾਨਾ ਹੋਇਆ ਸੀ ਮਹਾਪੰਚਾਇਤ ਲਈ, ਉਸ ਵੇਲੇ ਲਗਾਤਾਰ ਜਿਹੜੀ ਮਹਿਲਾਵਾਂ ਦਾ ਜੱਥਾ ਵੀ ਨਾਲ ਸੀ, ਵੱਡੀ ਤਾਦਾਦ ਦੇ ਵਿੱਚ ਮਹਿਲਾਵਾਂ ਉਸ ਵੇਲੇ ਨਾਲ ਸੀ। ਸੋ ਮਹਿਲਾਵਾਂ ਵੀ ਸਾਡੇ ਨਾਲ ਮੌਜੂਦ ਹੈ, ਅਸੀਂ ਗੱਲ ਕਰਾਂਗੇ ਮਹਿਲਾਵਾਂ ਨਾਲ। ਭੈਣ ਜੀ, ਅੱਜ ਤੁਸੀਂ ਜੱਥੇ ਦੇ ਰੂਪ ਦੇ ਵਿੱਚ ਜਾ ਰਹੇ ਹੋ, ਕੀ ਕਹਿਣਾ ਚਾਹੋਗੇ? ਪਿਛਲੀ ਵਾਰ ਵੀ ਕਿਸਾਨਾਂ ਦਾ ਜੱਥਾ ਗਿਆ ਸੀ, ਹੁਣ ਵੀ ਤੁਸੀਂ ਜਾ ਰਹੇ ਹੋ।
ਹਾਂਜੀ, ਅਸੀਂ ਆਪਣੀਆਂ ਮੰਗਾਂ ਲੈਣ ਜਾ ਰਹੇ ਹਾਂ, ਆਪਣੇ ਹੱਕਾਂ ਵਾਸਤੇ ਲੜਨ ਜਾ ਰਹੇ ਹਾਂ, ਲੜਾਂਗੇ। ਹੁਣ ਅਗਲਾ ਮਹੀਨਾ ਅਪ੍ਰੈਲ ਦਾ ਅਸੀਂ ਸਾਂਭਾਂਗੇ ਉੱਥੇ ਮੋਰਚਾ। ਸਾਡੇ
ਅਗਲੇ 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 ਮਹੀਨੇ ਤੇ ਵਾਢੀਆਂ ਵੀ ਹੈ, ਵਾਢੀਆਂ ਵੀ ਸ਼ੁਰੂ ਹੋ ਰਹੀਆਂ, ਕਿਉਂਕਿ ਵਾਢੀਆਂ ਦੇ ਵਿੱਚ
ਹਾਂਜੀ, ਵਾਢੀਆਂ ਫਿਰ ਸਾਡੇ ਵੀਰ ਭਰਾ ਆਣ ਕੇ ਕਰਨਗੇ, ਅਸੀਂ ਉੱਥੇ ਸੰਭਾਲਾਂਗੇ ਆਪਣਾ ਕਾਰੋਬਾਰ ਜਿੱਦਾਂ ਵੀ ਚੱਲੂ ਚੱਲਾਂਗੇ।
ਸੋ ਮਹਿਲਾਵਾਂ ਦਾ ਜੱਥਾ ਜਿਹੜਾ ਦਿੱਲੀ ਲਈ ਰਵਾਨਾ ਹੋ ਰਿਹਾ ਸ਼ੰਭੂ ਬਾਰਡਰ ਲਈ। ਹਾਲਾਂਕਿ ਜਿਹੜੇ ਕਿਸਾਨ ਪਹਿਲਾਂ ਗਏ ਸੀ ਉਹ ਹੁਣ ਵਾਪਸ ਪਰਤਣਗੇ ਤੇ ਨਵਾਂ ਜੱਥਾ ਉੱਥੇ ਜਾਏਗਾ, ਤੇ ਮਹੀਨੇ ਦੇ ਵਿੱਚ ਤਿੰਨ ਵਾਰੀ ਜਿਹੜਾ ਦਸ ਤਰੀਕ, ਵੀਹ ਤਰੀਕ ਤੇ ਤੀਹ ਤਰੀਕ ਨੂੰ ਜੱਥਾ ਦਿੱਲੀ ਦੇ ਸ਼ੰਭੂ ਬਾਰਡਰ ਲਈ ਰਵਾਨਾ ਹੋਣਗੇ। ਤੇ ਲਗਾਤਾਰ ਜਿਹੜਾ ਸੰਘਰਸ਼ ਕਿਸਾਨਾਂ ਦੁਆਰਾ ਆਪਣੀ ਮੰਗਾਂ ਨੂੰ ਲੈ ਕੇ ਕੀਤਾ ਜਾ ਰਿਹਾ, ਤੇ ਉਸ ਦੇ ਵਿੱਚ ਕਿਸਾਨਾਂ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਹੋਰ ਵਾਧਾ ਹੋਏਗਾ ਅਗਰ ਸਰਕਾਰਾਂ ਦੁਆਰਾ ਉਹਨਾਂ ਦੀ ਮੰਗਾਂ ਨਾ ਮੰਨੀਆਂ ਗਈਆਂ ਤੇ ਸੰਘਰਸ਼ ਉਹ ਹੋਰ ਤੇਜ਼ ਕਰਨਗੇ। ਅਮਿਤ ਸ਼ਰਮਾ, Punjab Tak, Amritsar.